ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੇ। ਆ ਵੀਰ ਜੀ, ਈਸਰ ਵੱਡੀ ਕੰਪੈਨ ਵਿਕਾਊ ਆ, ਮਾਡਲ ਦੋ ਹਜ਼ਾਰ ਨੌਂ, ਏਰੀਆ ਜਗਰਾਉਂ। ਬਹੁਤ ਵਧੀਆ ਮਸ਼ੀਨ ਆ ਵੀਰ ਜੀ। ਵੀਰ ਨੇ ਚਾਰੇ ਪਾਸਿਓਂ ਫੋਟੋਆਂ ਪਾਈਆਂ ਨੇ। ਇੰਜਣ ਵੀਰ ਨੇ ਨਹੀਂ ਦੱਸਿਆ ਉੱਤੇ ਵੀ ਪੇਟੀ ਬੰਦ ਜ਼ੀਰੋ ਟੂ ਏ ਜਾਂ ਲਾਲ ਹੀ ਨੋਆ ਜਾਂ ਕਿਹੜਾ ਹੈ, ਉਹ ਤੁਸੀਂ ਫੋਨ ਤੇ ਇਸ ਵੀਰ ਕੋਲੋਂ ਪੁੱਛ ਸਕਦੇ ਹੋ। ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਇਹ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਆਪਾਂ ਹਰ ਰੋਜ਼ ਬਿਲਕੁਲ ਫ੍ਰੀ ਵਿੱਚ ਐਡ ਲਗਾਉਣੇ ਲਾਉਣੇ ਆ। ਜੇ ਕਿਸੇ ਵੀ ਵੀਰ ਨੇ ਬਿਲਕੁਲ ਫ੍ਰੀ ਵਿੱਚ ਐਡ ਲਵਾਉਣੀ ਹੈ, ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਪੰਜ ਤੋਂ ਸੱਤ ਫੋਟੋਆਂ ਪਾਓ ਤੇ ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲਗਾ ਦਿੱਤੀ ਜਾਵੇਗੀ। ਤੇ ਅੱਗੇ ਆ ਗਈ ਵੀਰ ਜੀ ਵਰਨਾ ਕਾਰ ਵਿਕਾਊ। ਵਰਨਾ ਕਾਰ ਵਿਕਾਊ ਆ ਵੀਰ ਜੀ। ਮਾਡਲ ਇਹ ਵੀਰ ਨੇ ਦੱਸਿਆ ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਪੰਦਰਾਂ ਮਾਡਲ ਆ। ਵੀਰ ਨੇ ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਪੁੱਛ ਸਕਦੇ ਜੀ। ਤੇ ਅੱਗੇ ਆ ਗਿਆ ਵੀਰ ਜੀ ਛੱਤੀ ਸੀ ਛੱਤੀ ਤੀਹ, ਹਾਂਜੀ ਹਾਂਜੀ, ਛੱਤੀ ਤੀਹ ਟਰੈਕਟਰ ਵਿਕਾਊ। ਇਹ ਛੱਤੀ ਤੀਹ ਦਾ ਵੀਰ ਜੀ ਮਾਡਲ ਵੀਰ ਨੇ ਦੱਸਿਆ ਨਹੀਂਗਾ ਤੇ ਰੇਟ ਵੀਰ ਨੇ ਦੱਸਿਆ ਜੀ ਦੋ ਲੱਖ ਪਚਵੰਜਾ ਹਜ਼ਾਰ। ਬਾਕੀ ਟਰੈਕਟਰ ਚੰਗਾ ਹੈ, ਇੰਜਣ ਗੇਅਰ ਲਿਫਟ ਦਾ ਵੀਰਾਂ ਵੱਲੋਂ ਕਿਹਾ ਗਿਆ ਵੀ ਵਾਹ ਕੇ ਚੈੱਕ ਕਰਕੇ ਤੁਸੀਂ ਲਿਜਾ ਸਕਦੇ ਜੇ। ਵੀਰ ਦਾ ਨੰਬਰ ਅੱਗੇ ਸਕਰੀਨ ਤੇ ਦਿੱਤਾ ਹੋਇਆ ਹੈ। ਤੇ ਬਹੁਤ ਵਧੀਆ ਵੀਰ ਨੇ ਕੱਲੀ ਕੱਲੀ ਫੋਟੋ ਪਾਈ ਹੋਈ ਆ ਤੇ ਜਿਹੜੇ ਵੀ ਵੀਰ ਨੇ ਲੈਣਾ ਤੇ ਵੀਰ ਸੰਪਰਕ ਕਰ ਸਕਦੇ ਜੇ। ਏਰੀਆ ਵੀਰ ਦਾ ਜੀ ਬਾਘਾ ਪੁਰਾਣਾ। ਤੇ ਅੱਠ ਸੌ ਪਚਵੰਜਾ ਲੈ ਕੇ ਆ ਗਏ ਆ ਜੀ, ਦੋ ਹਜ਼ਾਰ ਵੀਹ ਮਾਡਲ, ਰੇਟ ਛੇ ਲੱਖ ਪੱਚੀ ਹਜ਼ਾਰ ਰੁਪਈਆ। ਤੇ ਵੀਰ ਨੇ ਵੀਡੀਓ ਵੀ ਪਾਈ ਆ। ਟਰੈਕਟਰ ਨਗ ਪੀਸ ਖੜਾ ਬਿਲਕੁਲ, ਜਿਹਨੂੰ ਨਗ ਪੀਸ ਕਹੀਦਾ। ਮਾਡਲ ਦੋ ਹਜ਼ਾਰ ਵੀਹ ਆ, Punjab number, engine gear lift ਦਾ ਫੁੱਲ ਓਕੇ ਆ। ਵਾਹ ਕੇ ਵੀਰਾਂ ਵੱਲੋਂ ਗਰੰਟੀ ਹੈ, ਚੈੱਕ ਵੀ ਕਰ ਸਕਦੇ ਜੇ। ਟਰੈਕਟਰ ਵਿੱਚ ਕੋਈ ਕਮੀ ਨਹੀਂ ਕਿਸੇ ਤਰ੍ਹਾਂ ਦੀ ਵੀ। ਤੇ ਵੀਰ ਦਾ ਨੰਬਰ ਸਕਰੀਨ ਤੇ ਅੱਗੇ ਦਿੱਤਾ ਹੋਇਆ, ਤੁਸੀਂ ਵੀਰ ਨਾਲ ਕਰ ਸਕਦੇ ਜੇ ਕਨੈਕਟ। ਟਰੈਕਟਰ ਨਗ ਪੀਸ, ਕੋਕਾ ਪੀਸ ਜਿਹਨੂੰ ਆਪਾਂ ਕਹਿ ਦਿੰਨੇ ਆ, ਤੇ ਬਹੁਤ ਵਧੀਆ ਟਰੈਕਟਰ ਜੇ। ਵੀਰ ਨੇ ਵੀਡੀਓ ਪਾਈ ਏ ਚਾਰੇ ਬੰਨਿਓ, ਟਾਇਰ ਵੀ ਬਿਲਕੁਲ ਨਵੇਂ, ਤੇ ਕਰ ਸਕਦੇ ਜੇ ਵੀਰ ਨਾਲ ਤੁਸੀਂ ਕਨੈਕਟ। ਤੇ ਵੀਰ ਨੇ ਵੇਖੋ ਜੀ ਵਗਦੇ ਦੀ ਵੀਡੀਓ ਪਾਈ ਆ ਟਰੈਕਟਰ ਦੀ, ਤੇ ਸੁੱਤਾ ਹੀ ਤੁਰਿਆ ਆਉਂਦਾ ਹੱਲਾਂ ਦੇ। ਤੇ ਵੀਰ ਨੇ ਤੇਰਾਂ ਹੱਲਾਂ ਮਗਰ ਠੋਕੀਆਂ ਹੋਈਆਂ ਨੇ। ਤੇ ਵੇਖ ਲਓ ਵੀਰ ਜੀ, ਨਵਿਆਂ ਟਾਇਰਾਂ 'ਚ ਨਵਾਂ ਹੀ ਟਰੈਕਟਰ ਪਿਆ ਜੇ ਤੇ ਬਹੁਤ ਜ਼ਿਆਦਾ ਘੱਟ ਚੱਲਿਆ ਟਰੈਕਟਰ ਇਹ। ਅੱਗੇ ਲੈ ਕੇ ਆ ਗਏ ਆ ਜੀ ਚੁਰਾਨਵੇਂ model D I tractor. ਚੁਰਾਨਵੇਂ model D I tractor ਵੀਰ ਜੀ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਵੀਰ ਵੱਲੋਂ ਰੇਟ ਪਾਇਆ ਗਿਆ ਹੈ। ਬਾਕੀ ਪਾਏ ਹੋਏ ਰੇਟਾਂ ਤੇ ਵੀਰ ਜੀ ਨਹੀਂ, ਬਾਕੀ ਰੇਟ ਮੌਕੇ ਤੇ ਘੱਟ ਵੱਧ ਵੀ ਹੋ ਜਾਂਦੇ ਨੇ। ਆ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੇ ਤੇ ਇਸੇ ਵੀਰ ਦੇ ਆ ਟਰੈਕਟਰ ਜੇ ਤਿੰਨ, ਤੇ ਕਰ ਲਓ ਕਨੈਕਟ। ਅਗਲੀ ਵੀਡੀਓ 'ਚ ਮਿਲਾਂਗੇ, ਧੰਨਵਾਦ ਜੀ।